ਆ ਦੇਖੋ, ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਸੇਵਾ ਨਿਭਾ ਰਹੇ ਨੇ ਪਿੰਡ ਪੁਣੀਵਾਲ ਦੇ, ਜਿਹੜੇ ਕਿ ਗਊਆਂ ਦੀ ਸੇਵਾ ਵਾਸਤੇ। ਇੱਧਰ ਤੁਸੀਂ ਦੇਖ ਰਹੇ ਹੋ ਜਾਲ ਦੇ ਵਿੱਚ ਦੀ ਜਿਹੜਾ ਤਕਰੀਬਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਹਰੇ ਚਾਰੇ ਦੀ ਸੇਵਾ ਜਿਹੜੀ। ਸੋ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਜੀ। ਸੋ ਇੱਧਰ ਤੁਸੀਂ ਦੇਖ ਰਹੇ ਹੋ ਬਾਈ ਜੀ ਬਹੁਤ ਵਧੀਆ ਮੋਟਰਸਾਈਕਲ ਖੜ੍ਹਾ ਕੇ ਜਿਹੜੀ ਸੇਵਾ ਨਿਭਾ ਰਹੇ ਨੇ ਗਊਆਂ ਦੀ। ਤੇ ਇੱਧਰ ਕੋਈ ਵੀਰ ਆ, ਜਾਣੀ ਇੱਧਰ ਹਰਾ ਚਾਰਾ ਚਲੋ ਵਧੀਆ ਦਾਨ ਪੁੰਨ ਕਰਕੇ ਗਿਆ, ਵੈਸੇ ਸਾਈਡ ਤੇ ਪਾ ਕੇ ਗਿਆ, ਪਰ ਆ ਜਾਲ ਦੀ ਵਜ੍ਹਾ ਹੋਣ ਕਾਰਨ ਕੋਸ਼ਿਸ਼ ਸਾਡੀ ਸੁਸਾਇਟੀ ਦੀ ਆ, ਦੇਖੋ ਦੋਸਤੋ, ਵੀ ਅਸੀਂ ਇੱਧਰੋਂ ਗਊਆਂ ਲਈ ਜਾਲ ਤੋਂ ਜਿਹੜਾ ਟੱਪ ਕੇ ਪਾ ਸਕੀਏ ਤਾਂ ਕਿ ਕਿਸੇ ਜਾਨਵਰ ਦੇ ਛੇਤੀ ਤੋਂ ਛੇਤੀ ਮੂੰਹ 'ਚ ਪੈ ਸਕੇ। ਸੋ ਇੱਧਰ ਹਰੇ ਚਾਰੇ ਦੀ ਸੇਵਾ ਜਿਹੜਾ ਬੰਦਾ ਕਰਕੇ ਗਿਆ, ਬਹੁਤ ਵਧੀਆ ਕਰਕੇ ਗਿਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਜਾਨਵਰਾਂ ਦੀ ਸੇਵਾ ਬਹੁਤ ਵਧੀਆ ਜਿਹੜੀ, ਤੇ ਸਾਡੀ ਵੀ ਕੋਸ਼ਿਸ਼ ਇਹੀ ਰਹਿੰਦੀ ਆ। ਆਹ ਢੇਰੀ ਭਰ ਚੌਧਰੀ। ਤੇ ਇੱਧਰ ਆ ਸਾਡੇ ਚੌਧਰੀ ਸਾਹਿਬ ਵੀ ਵਧੀਆ ਸੇਵਾ ਨਿਭਾਉਂਦੇ ਨੇ, ਸਾਡੇ ਨਾਲ ਹੀ ਹੁੰਦੇ ਨੇ ਹਰ ਵਕਤ ਹਰ ਮੋੜ ਤੇ। ਇੱਧਰ ਬਹੁਤ ਵਧੀਆ ਸਟੂਡੈਂਟ ਨੇ, ਪਿਆਰੇ ਵਿਦਿਆਰਥੀ ਨੇ ਜਿਹੜੇ ਕਿ ਸੇਵਾ ਨਿਭਾ ਰਹੇ ਨੇ। ਦੋਸਤੋ, ਤੁਸੀਂ ਦੇਖ ਰਹੇ ਹੋ। ਸੋ ਗਊਆਂ ਦੀ ਸੇਵਾ ਇਹਨਾਂ ਬੀੜ ਦੁਸਾਂਝ ਦੇ ਵਿੱਚ ਅਸੀਂ ਹਰ ਇੱਕ ਮੰਗਲਵਾਰ ਨੂੰ ਕੋਸ਼ਿਸ਼ ਹੁੰਦੀ ਹੈ ਸਾਡੀ ਸੁਸਾਇਟੀ ਦੀ ਵੀ ਹਰ ਵਕਤ ਅਸੀਂ ਥੋੜ੍ਹੀ ਬਹੁਤੀ ਜਿੰਨਾ ਕੁ ਵੀ ਸਾਤੋਂ ਹੋ ਸਕੇ ਆਪਣਾ 10 ਮਿੰਟ ਸਾਉਣ ਜ਼ਰੂਰ ਕੱਢਦੇ ਰਿਹਾ ਕਰੋ ਦੋਸਤੋ, ਕਿਉਂਕਿ ਮਾਇਆ ਨਾਲ ਨਾ ਜਾਣੀ ਬੰਦਿਆ, ਜਦ ਹੋ ਗਈ ਖਤਮ ਕਹਾਣੀ ਬੰਦਿਆ, ਤੂੰ ਲੇਖਾ ਦੇਣਾ ਰੱਬ ਕੋਲੋਂ, ਇਹ ਗੁਰਬਾਣੀ ਸੱਚ ਸੁਣਾਉਂਦੀ ਹੈ। ਪੁੰਨ ਦਾਨ ਭਜਨ ਕਰ ਲੈ, ਤੇਰੀ ਉਮਰ ਬੀਤਦੀ ਜਾਂਦੀ ਹੈ, ਤੇਰੀ ਉਮਰ ਬੀਤਦੀ ਜਾਂਦੀ ਹੈ। ਸੋ ਆਪਣਾ 10 ਮਿੰਟ ਸਾਉਣ ਜ਼ਰੂਰ ਕੱਢਦੇ ਰਿਹਾ ਕਰੋ ਦੋਸਤੋ। ਸੋ ਪ੍ਰਮਾਤਮਾ ਹਰ ਇੱਕ ਘਰ ਨੂੰ, ਪ੍ਰਮਾਤਮਾ ਹਰ ਇੱਕ ਜਾਨਵਰਾਂ ਨੂੰ ਤੇ ਪਿੰਡ ਵਾਸੀਆਂ ਨੂੰ, ਸਾਰਿਆਂ ਨੂੰ ਖੁਸ਼ੀਆਂ ਬਖਸ਼ੇ। ਸੋ ਵਾਹਿਗੁਰੂ ਦੀ ਕਿਰਪਾ ਸਦਕਾ ਦੋਸਤੋ, ਜਿਹੜੀ ਸੇਵਾ ਨਿਭਾ ਰਹੇ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਰਿਸਪੈਕਟਡ ਬਾਈ ਜੀ। ਸੋ thank you, ਸ਼ੁਕਰੀਆ, ਮਿਹਰਬਾਨੀ। ਇਸੇ ਤਰ੍ਹਾਂ ਜਿੱਥੇ ਵੀ ਹੋ ਸਕੇ ਗਊਆਂ ਦੀ ਸੇਵਾ ਦੋਸਤੋ ਕਰਦੇ ਰਹਿਣਾ, ਜਾਨਵਰਾਂ ਦੀ ਸੇਵਾ ਕਰਦੇ ਰਹਿਣਾ ਹੀ ਜ਼ਿੰਦਗੀ ਦਾ ਅਸਲ ਸੱਚ ਆ ਤੇ ਅਸਲ ਫਲ ਵੀ ਆ। ਸੋ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਜਾਣਦਾ ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰੰਗ।